ਜਿਸ ਕਾਰਨ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਰਹੱਦੀ ਸਕੂਲਾਂ ਨੂੰ ਬੰਦ ਰੱਖਣ ਦੇ ਹੁਕਮ ਜਾਰੀ ਕੀਤੇ ਸਨ ਤੇ ਹੁਣ ਜੰਗਬੰਦੀ ਤੋਂ ਬਾਅਦ ਚੌਦਾਂ ਮਈ ਨੂੰ ਅੱਜ ਪਹਿਲੇ ਦਿਨ ਸਰਹੱਦੀ ਖੇਤਰਾਂ ਦੇ ਸਕੂਲ ਖੁੱਲੇ ਹਨ। ਬੱਚੇ ਸਕੂਲ ਆ ਰਹੇ ਹਨ ਅਤੇ ਪੜ੍ਹਦੇ ਹੋਏ ਦਿਖਾਈ ਦੇ ਰਹੇ ਹਨ।
फिरोजपुर में अ, कोई मूवमेंट दिखाई दी? फिरोजपुर के अब क्या हालात हैं?
सर, पिछले दो दिन से सीज फायर के बाद से जैसे फिरोजपुर के हालात बिल्कुल नॉर्मल है, शांति प्रिय है और सब कुछ बहुत अच्छे से चल रहा है। कोई अनहोनी या कोई ਇੱਦਾਂ ਦੀ ਘਟਨਾ ਦਾ ਕੋਈ ਨਹੀਂ ਪਤਾ ਲੱਗਾ। ਬੱਚੇ, ਟੀਚਰ, ਆਪਣਾ ਜਿਹੜਾ ਸ- ਲੋਕ ਹੈ, ਬੜੇ ਆਰਾਮ ਨਾਲ ਆਪਣਾ ਕੰਮਕਾਰ ਕਰ ਰਹੇ, ਘਰਾਂ ਬਾਹਰ ਚ ਬਾਹਰ ਆ ਜਾ ਰਹੇ ਹੈ, ਕੋਈ ਦਿੱਕਤ ਨਹੀਂ ਹੈ ਜੀ।
अ, देखा जाए तो स्कूल अ, खुल गए आज।
ਹਾਂਜੀ, ਕੱਲ ਸ਼ਾਮ ਨੂੰ ਹੀ ਸਾਨੂੰ ਡੀਸੀ ਮੈਮ ਦੇ ਆਰਡਰ ਰਿਸੀਵ ਹੋ ਗਏ ਸੀ ਜੀ ਵੀ ਕੱਲ ਤੋਂ ਸਕੂਲ ਖੋਲ੍ਹਣੇ ਆ, ਤੇ ਅਸੀਂ ਨਾਲ ਹੀ ਬੱਚਿਆਂ ਨੂੰ, ਟੀਚਰ ਨੂੰ, ਟਰਾਂਸਪੋਰਟ ਸਭ ਜਗ੍ਹਾ ਮੈਸੇਜ ਚਲਾ ਗਿਆ ਸੀਗਾ ਤੇ ਬੱਚੇ ਆਪਣੇ ਸਵੇਰੇ ਆਏ ਆ, ਬੜੇ ਖੁਸ਼ੀ ਨਾਲ ਆਏ ਆ, ਬੜੇ ਕਾਮਲੀ ਆਏ ਆ। ਕੋਈ ਉਹਨਾਂ ਦੇ ਮਾਈਂਡ 'ਚ ਕੋਈ ਸ਼ੰਕਾ ਜਾਂ ਕੁਝ ਨਹੀਂ ਸੀ। ਬੜੇ ਆਰਾਮ ਨਾਲ ਪੜ੍ਹ ਰਹੇ, ਬੜੇ ਸ਼ਾਂਤੀਪੂਰਨ ਮਾਹੌਲ 'ਚ ਪੜ੍ਹਾਈ ਚੱਲ ਰਹੀ ਹੈ, ਬੜੇ ਅੱਛੇ ਨਾਲ ਚੱਲ ਰਹੀ ਹੈ ਜੀ।
ਤਾਂ ਪਹਿਲੇ ਸਕੂਲ ਬੰਦ ਹੈਗੇ ਸੀਗੇ?
ਹਾਂਜੀ, ਹਾਂ, ਪਹਿਲੇ ਜਦੋਂ ਸਕੂਲ ਬੰਦ ਰਹੇ ਆ ਉਦੋਂ ਥੋੜਾ ਰਿਹਾ ਬੱਚਿਆਂ ਦੇ ਮਨ 'ਚ ਵੀ ਸ਼ੰਕਾ, ਕੁਝ ਬੱਚੇ ਬਾਹਰ ਵੀ ਗਏ ਸੀ, ਪਰ ਉਹ ਜਦੋਂ ਸੀਜ਼ ਫਾਇਰ ਤੋਂ ਬਾਅਦ ਬਾਹਰ ਬੱਚੇ ਆਣਾ ਸ਼ੁਰੂ ਹੋ ਗਏ ਸੀ ਵਾਪਸ, ਤੇ ਉਦੋਂ ਥੋੜਾ ਜਿਹਾ ਇੱਕ ਦਿਨ ਲਈ ਜਦੋਂ ਨੌ ਦਸ ਦੀ ਰਾਤ ਵਾਲੀ ਥੋੜਾ ਮਾਹੌਲ ਬਣਿਆ ਸੀ ਉਦੋਂ, ਜਿਸ ਤੋਂ ਬਾਅਦ ਫਿਰੋਜ਼ਪੁਰ ਚੋਂ ਕੁਝ ਲੋਕੀ ਗਏ ਵੀ ਸੀ ਬਾਹਰ, ਪਰ ਉਹ ਜਿਵੇਂ ਹੀ ਸੀਜ਼ ਫਾਇਰ ਦਾ ਸੁਣਿਆ ਲੋਕੀ ਵਾਪਸ ਆ ਗਏ ਨੇ ਤੇ ਹੁਣ ਬੜਾ ਨਾਰਮਲ ਮਾਹੌਲ ਚੱਲ ਰਿਹਾ, ਸਕੂਲ ਵੀ ਆਰਾਮ ਨਾਲ ਚੱਲ ਰਿਹਾ, ਕੋਈ ਦਿੱਕਤ ਨਹੀਂ ਹੈ।
ਅੱਜ ਅੱਜ ਕਿਹੜੀ ਤਰੀਕ ਹੈ ਔਰ ਅੱਜ ਤੋਂ ਸਕੂਲ ਜਿਹੜੇ ਲੱਗ ਗਏ ਆ?
ਹਾਂਜੀ ਹਾਂਜੀ ਅੱਜ ਆਪਣੀ ਚੌਦਾਂ ਤਰੀਕ ਹੈ ਤੇ ਚੌਦਾਂ ਤੋਂ ਸਕੂਲ ਬੜੇ